'ਚ ਸੈਰ ਕਰ ਰਹੇ ਲੋਕਾਂ ਨੂੰ ਮਿਲੇ ਨੇ taranjit sandhu ਔਰ ਅੰਮ੍ਰਿਤਸਰ ਦੇ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ ਨੇ। ਔਰ ਅੱਜ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਵੀ ਦੱਸਦੇ ਕਿ taranjit sandhu ਦੇ ਹੱਕ 'ਚ ਪ੍ਰਚਾਰ ਕਰਨਗੇ, ਤਾਂ ਸਵੇਰ ਦੀ ਸੈਰ ਦੇ ਮੌਕੇ ਉਹਨਾਂ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ।
taranjit singh sandhu ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ, ਪਰ ਅੱਜ ਐਤਵਾਰ ਦਾ ਦਿਨ ਹੈ ਔਰ ਸਵੇਰ ਦੀ ਸੈਰ ਜਿਹੜੀ ਹੈ ਉਹ ਕਰਨ ਦੇ ਲਈ ਪਹੁੰਚੇ, ਕਿਉਂਕਿ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਪਹੁੰਚਦੇ ਨੇ, ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕੀਤੀ ਜਾ ਰਹੀ ਹੈ। ਸਰ, ਅੱਜ ਸਵੇਰੇ ਸੈਰ ਤੇ ਆਏ ਹੋ, ਬਹੁਤ ਸਾਰੇ ਲੋਕ ਇੱਥੇ ਸ਼ਹਿਰ ਦੇ ਲਗਭਗ ਹਰ ਹਿੱਸੇ ਚੋਂ ਆਉਂਦੇ ਆ, ਤਾਂ ਕੀ ਗੱਲਬਾਤ ਹੋਈ ਲੋਕਾਂ ਦੇ ਨਾਲ?
ਦੇਖੋ, ਮੇਨ ਚੀਜ਼ ਇੱਥੇ ਤੁਸੀਂ ਵੀ ਦੇਖ ਸਕਦੇ ਹੋ, ਕੋਈ ਵੀ ਗਾਰਡਨ ਚਲ ਜਾਓ, ਕੰਪਨੀ ਬਾਗ 'ਚ, ਹੋਰ ਵੀ ਜਿੰਨੇ ਇੱਥੇ ਏਰੀਆਜ਼ ਨੇ ਜਿੱਥੇ ਲੋਕ ਸਵੇਰੇ ਜਾ ਕੇ ਵਾਕ ਕਰਦੇ ਨੇ, ਉਹਦੇ ਨਾਲ ਹੀ ਤੁਸੀਂ ਕੂੜਾ ਦੇਖੋਗੇ। ਥੋੜਾ ਹੀ ਕਾਫੀ ਅਨਹੈਲਦੀ ਐਟਮੋਸਫੇਅਰ ਹੈ, ਬੱਚੇ ਵੀ ਆ ਕੇ ਖੇਡਦੇ ਨੇ। ਇੱਥੇ ਫੈਸਿਲਿਟੀਆਂ ਦੀਆਂ ਬਹੁਤ ਜ਼ਰੂਰਤ ਹੈਗੀ ਹੈ। ਔਰ ਬੱਚਿਆਂ ਨਾਲ ਵੀ ਮੈਂ ਗੱਲ ਕੀਤੀ, ਕ੍ਰਿਕਟ ਖੇਡ ਰਹੇ ਸੀਗੇ ਛੋਟੀ ਛੋਟੀ ਜਗ੍ਹਾ 'ਚ, ਉਹਨਾਂ ਨੇ ਇਹੋ ਹੀ ਗੱਲ ਕਹੀ ਕਿ ਬਹੁਤ ਹੀ ਬੱਚਿਆਂ 'ਚ ਉਤਸ਼ਾਹ ਹੈਗਾ ਸਪੋਰਟਸ ਵੱਲ, ਔਰ ਉਹਨਾਂ ਨੂੰ ਇਨਕਰੇਜ ਕਰਨਾ ਸਾਡੀ ਰਿਸਪੌਂਸਿਬਿਲਿਟੀ ਹੈ, ਸਾਡਾ ਫਰਜ਼ ਹੈ। ਇਹ ਨਹੀਂ ਹੈ ਕਿ ਸਿਰਫ ਉਹਨਾਂ ਲਈ ਅਸੀਂ ਫੈਸਿਲਿਟੀ ਕਰਨੀ ਹੈ, ਇਹ ਮਾਪਿਆਂ ਦਾ ਵੀ ਫਰਜ਼ ਹੈ, ਕਿਉਂਕਿ ਅਗਰ ਉਹ ਸਪੋਰਟਸ ਨਾਲ ਜੁੜਨਗੇ ਤੇ ਤਾਂ ਹੀ ਉਹ ਡਰੱਗਸ ਤੋਂ ਪਰਾਂ ਜਾਣਗੇ। ਤੇ ਇਹ ਜਗ੍ਹਾ ਤੇ ਕਲੀਅਰਲੀ ਦਿਖਾਉਂਦੀ ਹੈ, ਤੁਸੀਂ ਦੇਖ ਲਓ ਕਿੰਨਾ ਕਨਫਿਊਜ਼ਨ ਹੈ, ਟ੍ਰੈਫਿਕ ਦੇ ਕੀ ਹਾਲ ਹੈ ਇੱਥੇ ਮੈਨੇਜਮੈਂਟ।
ਤੁਸੀਂ ਬੜੀ ਇੱਕ ਇੰਪੋਰਟੈਂਟ ਗੱਲ ਕਹੀ ਕਿ ਜਦੋਂ ਲੋਕ ਸੈਰ ਦੇ ਲਈ ਆਉਂਦੇ ਨੇ ਉਦੋਂ ਵੀ ਕੂੜੇ ਦੇ ਢੇਰ ਨਜ਼ਰ ਆਉਂਦੇ, ਪਰ ਲੋਕ ਆਪਣੇ ਆਪ ਨੂੰ ਸਿਹਤਮੰਦ ਕਰਨ ਦੇ ਲਈ ਸੈਰ ਕਰਦੇ, ਪਰ ਜੇ ਸੈਰ ਦੇ ਦੌਰਾਨ ਵੀ ਕੂੜੇ ਦੇ ਢੇਰ ਨਜ਼ਰ ਆਉਣੇ, ਉਹ ਤਾਂ ਫਿਰ ਹੋਰ ਬਿਮਾਰੀ ਆਪਣੇ ਨਾਲ ਲੈ ਕੇ ਜਾਂਦੇ ਹੋਣਗੇ।
ਬਿਲਕੁਲ, ਔਰ ਉਸ ਤੋਂ ਸ਼ੌਕਿੰਗ ਗੱਲ ਹੋਰ ਹੈਗੀ ਆ ਕਿ ਜਿੱਥੇ ਕੂੜੇ ਦੇ ਢੇਰ ਨੇ ਉਹਨਾਂ ਨੂੰ ਜਲਾਇਆ ਜਾਂਦਾ ਹੈ, ਉਹੀ ਸਮੋਕ ਲੋਕਾਂ ਵਾਕ ਕਰਦਿਆਂ ਸਵੇਰੇ ਸਵੇਰੇ ਆਪਣੇ ਅੰਦਰ ਕਰਨੀ ਪੈਂਦੀ ਹੈ। ਤੇ ਸਾਨੂੰ, ਮੈਂ ਫੇਰ ਦੁਬਾਰਾ ਕਹਿੰਦਾ, ਜਿਹੜੀ ਸਾਡੀ ਡਿਵੈਲਪਮੈਂਟਲ ਪ੍ਰਪੋਜ਼ਲਸ ਨੇ, ਭਾਰਤ ਸਰਕਾਰ ਨੇ ਕਈ ਸਕੀਮਸ ਕੱਢੀਆਂ ਨੇ ਖੇਲਣ ਦੀਆਂ, ਸਪੋਰਟਸ ਕੰਪਲੈਕਸ ਦੀਆਂ। ਅਸੀਂ ਅੰਮ੍ਰਿਤਸਰ ਲਈ ਇੱਕ ਸਪੈਸ਼ਲ ਪੈਕੇਜ ਲੈ ਕੇ ਆਵਾਂਗੇ ਔਰ ਉਹਦੇ 'ਚ ਅਸੀਂ ਇਹ ਸਾਰੀਆਂ ਫੈਸਿਲਿਟੀਆਂ ਵਿੱਚ ਆਰਗੇਨਾਈਜ਼ ਕਰਵਾਵਾਂਗੇ। ਬੱਚਿਆਂ ਲਈ ਮਲਟੀਪਰਪਸ ਸਪੋਰਟਸ ਫੈਸਿਲਿਟੀਆਂ ਚਾਹੀਦੀਆਂ ਨੇ, ਉਹਨਾਂ ਲਈ ਸਟਾਰਟਅਪਸ ਵੀ ਚਾਹੀਦੇ ਨੇ। ਤੁਹਾਨੂੰ ਪਤਾ, ਦੇਖੋ ਇਹ ਕੰਪਨੀ ਬਾਗ 'ਚ ਇੱਥੇ ਕਈ ਰਣਜੀਤ ਸਿੰਘ ਦੀਆਂ ਪੈਲੇਸਿਸ ਨੇ, ਕਿੰਨੀ ਅੱਛੀ ਤਰ੍ਹਾਂ ਇੱਥੇ ਇੱਕ ਹੈਰੀਟੇਜ ਵਾਕ ਡਿਵੈਲਪ ਹੋ ਸਕਦੀ ਹੈ ਔਰ ਕਿਉਂ ਨਾ ਹੋਵੇ, ਇੰਨਾ ਪੁਰਾਣਾ ਆ ਤੇ ਟੂਰਿਸਟ ਅਟਰੈਕਸ਼ਨ ਵੀ ਬਣੇਗੀ। ਅਗਰ ਸਾਡੇ ਇੱਥੇ 2-2, 2.5-2.5 ਲੱਖ ਟੂਰਿਸਟ ਆ ਰਿਹਾ ਹੈ ਤੇ ਉਹਨਾਂ ਨੂੰ ਵੀ ਅਟਰੈਕਟ ਕਰਨ ਲਈ ਇਕਨੋਮੀ ਵੀ ਵਧੇਗੀ। ਇੱਥੇ ਜਿਹੜੀਆਂ ਟ੍ਰੈਡੀਸ਼ਨਲ ਈਟਸ ਨੇ, ਤੁਸੀਂ ਦੇਖਿਆ, ਉਹਨਾਂ ਦੀ ਵੀ ਮਾਰਕੀਟ ਵਧੇਗੀ ਤੇ ਫਾਈਨਲੀ ਜਿਹੜੇ ਹੈਲਦੀ ਐਟਮੋਸਫੇਅਰ ਹੈ, ਸਾਨੂੰ ਉਹ ਕ੍ਰੀਏਟ ਕਰਨਾ ਚਾਹੀਦਾ।
ਪਰ ਸਰ, ਹੈਰਾਨੀ ਦੀ ਗੱਲ ਹੈ, ਇੱਕ ਪਾਸੇ ਤਾਂ ਅੰਮ੍ਰਿਤਸਰ ਨੂੰ ਸਮਾਰਟ ਸਿਟੀਜ਼ ਦੇ ਵਿੱਚ ਸ਼ਾਮਲ ਕੀਤਾ ਗਿਆ, ਤੁਸੀਂ ਲਗਾਤਾਰ ਚੋਣ ਪ੍ਰਚਾਰ 'ਚ ਵੀ ਲੱਗੇ ਹੋਏ ਹੋ, ਤੁਹਾਨੂੰ ਸ਼ਹਿਰ ਦੇ ਵਿੱਚ ਕੋਈ ਸਮਾਰਟ ਸਿਟੀ ਵਾਲੀ ਗੱਲ ਨਜ਼ਰ ਆਈ?
ਤੁਸੀਂ ਆਪ ਜਾ ਕੇ ਦੇਖ ਲਓ। I think ਇਹ ਤਾਂ ਬਹੁਤ ਵੱਡਾ ਸਕੈਂਡਲ ਹੈ ਕਿ ਸਮਾਰਟ ਸਿਟੀ ਦੇ ਪੈਸੇ ਕਿੱਥੇ ਗਾਇਬ ਹੋ ਗਏ। ਉਹਦੇ ਤੇ ਤਾਂ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਤੇ ਜਿਨ੍ਹਾਂ ਨੇ ਖਾਧੇ ਨੇ ਉਹਨਾਂ ਨੂੰ ਅਕਾਊਂਟੇਬਲ ਕੀਤਾ ਜਾਣਾ ਚਾਹੀਦਾ। ਇੱਥੇ ਤਾਂ ਸਮਾਰਟ ਸਿਟੀ ਵਾਲੀ ਕੋਈ ਗੱਲ ਦਿਸਦੀ ਨਹੀਂ। ਤੁਸੀਂ ਆਪ ਹੀ ਘੁੰਮ ਕੇ ਦੇਖ ਲਓ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਹੈ।
ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਮੁਹੱਲਿਆਂ 'ਚ ਜਾਂਦੇ, ਗਲੀਆਂ 'ਚ ਜਾਂਦੇ, ਅੱਜ ਵੀ ਆਜ਼ਾਦੀ ਤੋਂ 75 ਸਾਲ ਬਾਅਦ ਗਲੀਆਂ ਨਾਲੀਆਂ ਦਾ ਜ਼ਿਕਰ ਹੋ ਰਿਹਾ, ਉਹਨੂੰ ਦੇਖ ਕੇ ਕਦੇ ਤੁਹਾਨੂੰ ਮਨ ਦੇ ਵਿੱਚ ਇੱਕ ਦੁੱਖ ਨਹੀਂ ਹੁੰਦਾ ਕਿ ਅੱਜ ਵੀ ਇਹ ਗੱਲਾਂ ਬਾਤਾਂ ਹੋ ਰਹੀਆਂ, ਜਦ ਕਿ ਐਮਪੀ ਦਾ ਕੰਮ ਗਲੀਆਂ ਨਾਲੀਆਂ ਬਣਾਉਣਾ ਨਹੀਂ ਹੈ ਭਾਵੇਂ?
ਦੇਖੋ, ਅੰਮ੍ਰਿਤਸਰ ਲਈ ਇੱਕ ਕੰਪਰੀਹੈਂਸਿਵ, ਮਤਲਬ ਸਾਰੀਆਂ ਚੀਜ਼ਾਂ ਮਿਲ ਕੇ ਇੱਕ ਡਿਵੈਲਪਮੈਂਟ ਪਲਾਨ ਬਣਾਉਣ ਦੀ ਬੜੀ ਜ਼ਰੂਰਤ ਹੈ। ਔਰ ਮੈਂ ਬਾਰ-ਬਾਰ ਤਦੇ ਇਹੋ ਹੀ ਐਗਜ਼ਾਮਪਲ ਦਿੰਦਾ ਆ ਕਿ ਅਗਰ 6 ਸਾਲ 'ਚ ਇੰਦੌਰ 'ਚ ਬਣ ਕੇ ਬਦਲ ਸਕਦਾ ਤੇ ਸਾਡਾ ਅੰਮ੍ਰਿਤਸਰ ਵੀ ਬਦਲ ਸਕਦਾ।
ਆਖਰੀ ਸਵਾਲ ਇੱਕ, ਤੁਸੀਂ ਹੁਣੇ ਜ਼ਿਕਰ ਕਰ ਰਹੇ ਸੀ ਕਿ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਦੀ ਜਿਹੜੀ ਮੌਤ ਹੁੰਦੀ ਹੈ, ਇੱਕ ਰੀਸੈਂਟਲੀ ਕਿ ਨੌਜਵਾਨ ਦੀ ਮੌਤ ਹੋਈ ਹੈ, ਉਹਨੂੰ ਪਰਿਵਾਰ ਨੂੰ ਤੁਸੀਂ ਵੀ ਮਿਲ ਕੇ ਆਏ ਹੋ। ਨੌਜਵਾਨਾਂ ਨੂੰ ਬਾਹਰ ਜਾਣ ਔਰ ਜਦੋਂ ਇਦਾਂ ਦੇ ਹਾਦਸੇ ਹੁੰਦੇ, ਇਹਨਾਂ ਨੂੰ ਰੋਕਣ ਦੇ ਲਈ ਕੋਈ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾਏ?
ਪਰਿਵਾਰ ਦੇ ਮੈਂਬਰ ਨਾਲ ਮੈਂ ਕੰਟੈਕਟ ਕੀਤਾ ਔਰ ਸਾਡੇ ਕੌਂਸਲੇਟ ਸੈਨ ਫਰਾਂਸਿਸਕੋ ਨਾਲ ਵੀ ਕੀਤਾ। Consul general, deputy consul general ਪਰਿਵਾਰ ਨਾਲ ਇਨ ਟੱਚ ਨੇ ਔਰ ਉੱਥੋਂ ਪੂਰਾ ਸਹਿਯੋਗ ਦੇ ਰਹੇ ਨੇ ਕਿ ਸਾਰੀਆਂ ਫਾਰਮੈਲਿਟੀਆਂ ਕੰਪਲੀਟ ਹੋਣ ਤੇ ਬਾਡੀ ਜਲਦੀ ਵਾਪਸ ਆਏ। ਇਹ ਫਿਰ ਸਾਨੂੰ ਦੁਬਾਰਾ ਰਿਮਾਈਂਡ ਕਰਵਾਉਂਦਾ ਆ ਕਿ ਅੰਮ੍ਰਿਤਸਰ 'ਚ ਸਾਨੂੰ ਐਜੂਕੇਸ਼ਨ ਦੀ ਫੈਸਿਲਿਟੀ ਇੱਥੇ ਪ੍ਰੋਵਾਈਡ ਕਰਨੀ ਚਾਹੀਦੀ ਹੈ, ਸਾਡੇ ਬੱਚਿਆਂ ਨੂੰ ਬਾਹਰ ਨਾ ਜਾਣਾ ਪਏ ਤੇ ਇਸ ਤਰ੍ਹਾਂ ਜਿਹੜੇ ਮਾਪੇ ਨੇ ਉਹ ਪਰੇਸ਼ਾਨ ਨਾ ਹੋਣ।
ਤਾਂ ਸਾਰੇ ਵੱਖੋ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਗਈ। ਅੱਗੇ ਵਧਾਂਗੇ, ਬਰਨਾਲਾ ਦਾ ਰੁਖ ਕਰਾਂਗੇ। ਤਾਂ ਅੱਜ ਬਰਨਾਲਾ ਤੇ ਲੁਧਿਆਣਾ ਦੇ ਵਿੱਚ ਪ੍ਰਚਾਰ ਕਰਨਗੇ ਮੁੱਖ ਮੰਤਰੀ ਮਾਨ। ਬਰਨਾਲਾ ਦੇ ਵਿੱਚ ਮੀਤ ਹੇਅਰ ਦੇ ਹੱਕ ਦੇ ਵਿੱਚ ਜਨਸਭਾ ਕਰਨਗੇ। ਸ਼ਾਮ ਨੂੰ ਲੁਧਿਆਣਾ 'ਚ ਰੋਡ ਸ਼ੋਅ ਕੀਤਾ ਜਾਏਗਾ ਔਰ ਕੱਲ ਫਿਰੋਜ਼ਪੁਰ ਅਤੇ ਬਾਘਾ ਪੁਰਾਣਾ ਦੇ ਵਿੱਚ ਪ੍ਰਚਾਰ ਕਰਨਗੇ। ਤਾਂ ਸੀਐਮ ਮਾਨ ਨੇ ਵਿਰੋਧੀਆਂ ਤੇ ਨਿਸ਼ਾਨਾ ਸਾਧਿਆ ਹੈ। ਅਕਾਲੀ ਦਲ ਨੇ ਉਹਨਾਂ ਕਿਹਾ ਹੈ ਕਿ ਧਰਮ ਨੂੰ ਵਰਤਿਆ ਔਰ ਕਾਂਗਰਸ 'ਚ ਟਿਕਟਾਂ ਦਾ ਕਲੇਸ਼ ਪਿਆ ਰਹਿੰਦਾ ਹੈ, ਸੀਐਮ ਮਾਨ ਕਹਿ ਰਹੇ ਨੇ। ਤਾਂ BJP ਕਰਕੇ ਉਹਨਾਂ ਕਿਹਾ ਕਿ ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ ਹੈ।
ਇਹਨਾਂ ਨੇ ਧਰਮ ਨੂੰ ਵੀ ਵਰਤਿਆ, ਧਰਮ ਨੂੰ ਵਰਤਿਆ। ਇਹ ਜਿਹੜੇ ਆ ਜਿਹੜਾ ਸੁਖਬੀਰ ਬਾਦਲ ਕਾ ਟੱਬਰ ਹੈ ਨਾ, ਬਾਦਲ ਕੇ ਵਾਲੇ, ਇਹਨਾਂ ਨੇ ਹਮੇਸ਼ਾ ਧਰਮ ਨੂੰ ਵਰਤਿਆ। ਧਰਮ ਨੂੰ ਉਦੋਂ ਵਰਤਦੇ ਆ ਜਦੋਂ ਸੰਕਟ 'ਚ ਹੋਣ, ਜਦੋਂ ਹਾਰ ਜਾਣ, ਉਦੋਂ ਧਰਮ ਨੂੰ ਲੈ ਲੈਂਦੇ ਆ। ਇਹ ਨਾ ਇੱਕੋ ਛਿਪਕਲੀ ਨਹੀਂ ਹੁੰਦੀ ਕੋਹੜ ਕਿਰਲੀ, ਸਾਰੀ ਰਾਤ ਉਹ ਆਪਣੇ ਕਮਰੇ 'ਚ ਸਾਰੀ ਰਾਤ ਕੀੜੇ ਮਕੌੜੇ ਮੱਛਰ ਖਾਈ ਜਾਂਦੀ ਰਹਿੰਦੀ ਹੈ, ਦਿਨ ਚੜ੍ਹਨ ਸਾਰ ਗੁਰੂ ਸਾਹਿਬ ਦੀ ਫੋਟੋ ਦੇ ਓਹਲੇ ਲੁਕ ਜਾਂਦੀ ਹੈ। ਇਹ ਬਾਦਲ ਕੇ ਉਹ ਛਿਪਕਲੀ ਨੇ, ਜਦੋਂ ਥੋੜ੍ਹਾ ਜਿਹਾ ਚਾਨਣ ਹੋਵੇ ਓਹਲੇ ਲੁਕ ਜਾਂਦੇ ਨੇ, ਗੁਰੂ ਸਾਹਿਬ ਦੇ ਓਟ ਲੈ ਲੈਂਦੇ ਨੇ, ਲੋਕ ਮੱਥਾ ਟੇਕੀ ਜਾਂਦੇ ਰਹਿੰਦੇ। ਇਹਨਾਂ ਨੂੰ ਹੁਣ ਦੱਸ ਦਿਓ ਕਿ ਦੋ ਕਚਹਿਰੀਆਂ ਹੁੰਦੀਆਂ, ਇੱਕ ਇੱਥੇ ਵਾਲੀ, ਇੱਕ ਜਿਹੜੀ ਲੋਕਾਂ 'ਚ ਲੱਗਦੀ ਹੈ। ਸੋ ਇੱਥੇ ਵਾਲੀ ਕਚਹਿਰੀ 'ਚ ਤਾਂ ਗਵਾਹ ਵੀ ਮੁਕਰਾ ਲਓਗੇ, ਵਕੀਲ ਮਹਿੰਗੇ ਕਰ ਲਓਗੇ, 100 ਹੀਲੇ ਵਸੀਲੇ ਕਰ ਲਓਗੇ, ਪਰ ਜਿਹੜੀ ਲੋਕਾਂ ਦੇ ਦਿਲਾਂ 'ਚ ਲੱਗਦੀ ਹੈ ਕਚਹਿਰੀ, ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੀ ਤੇਰੀ ਜਾਤ ਪੁੱਛਣੀ। ਉਹ ਦੂਜੇ ਕਾਂਗਰਸ ਵਾਲੇ ਨੂੰ ਆਪਸ 'ਚ ਲੜੀ ਜਾਂਦੇ ਨੇ, ਇੱਕ ਟਿਕਟ ਮਿਲਦੀ ਹੈ, 15 ਦਿਨ ਤਾਂ ਮਨਾਉਣ ਨੂੰ ਲੱਗਦੇ ਆ ਉਹਨਾਂ ਨੂੰ ਵੀ ਯਾਰ ਆ ਜਾਓ ਮੇਰੇ ਨਾਲ ਚੱਲ ਪੋ। ਫਿਰ ਅੱਛਾ ਤੁਸੀਂ ਦੇਖਿਓ, ਆਮ ਆਦਮੀ ਪਾਰਟੀ ਹਮੇਸ਼ਾ ਦਿਨੇ 'ਚ ਕਰਦੀ ਹੈ ਸੂਚੀ ਜਾਰੀ। ਆਪਾਂ ਤਾਂ 13 ਦੇ 13 ਕਰ ਰੱਖੇ ਨੇ ਵੀ ਪਹਿਲਾਂ 8 ਦੀ ਕੀਤੀ, ਦਿਨੇ ਜਾਰੀ ਕੀਤੀ ਸੂਚੀ, ਟੀਵੀ ਤੇ ਵੀ ਆਉਂਦਾ, ਤੁਸੀਂ ਵੀ ਦੇਖ ਲੈਂਦੇ ਹੋ। ਕਾਂਗਰਸ ਦੀ ਸੂਚੀ ਨਾ ਤੁਸੀਂ ਦੇਖੋ ਰਾਤ ਦੇ 11:30 ਵਜੇ ਜਾਰੀ ਕਰਦੇ ਆ ਵੀ ਚਲ ਇੱਕ ਰਾਤ ਤਾਂ ਲੰਘ ਜੇ ਬਿਨਾਂ ਲੜੇ, ਵੀ ਚਲ ਸਵੇਰ ਨੂੰ ਦੇਖਾਂਗੇ, ਚੱਲ ਰਾਤ ਨੂੰ ਤਾਂ ਨਹੀਂ ਲੜਨਗੇ। ਆਹ ਹਾਲਤ ਉਹਨਾਂ ਦੀ ਹੈ। ਹਾਲਤ ਕੀ ਪਈ ਹੋਈ ਪਈ ਹੈ ਦੋਨਾਂ ਪਾਰਟੀਆਂ ਦੀ, ਹਜੇ ਤੱਕ ਉਮੀਦਵਾਰ ਨਹੀਂ ਡਿਕਲੇਅਰ ਕੀਤੇ, ਕਾਰਨ ਕੋਈ ਤਿਆਰ ਹੀ ਨਹੀਂ ਹੈਗਾ। ਫਰੀਦਕੋਟ ਤੋਂ ਬਾਕੀ ਉਮੀਦਵਾਰਾਂ ਦੀਆਂ ਖਬਰਾਂ ਤਾਂ ਹੋਰ ਹੀ ਤਰ੍ਹਾਂ ਦੀਆਂ ਆਉਂਦੀਆਂ ਨੇ, ਤੁਸੀਂ ਦੇਖਦੇ ਹੋਵੋਗੇ, ਸਾਡਾ ਹੀ ਭਰਾ ਹੈ, ਉਹ ਵੀ ਕਲਾਕਾਰ ਹੈ, ਪਰ ਉਹਦਾ ਤਾਂ ਕੋਈ ਕਸੂਰ ਨਹੀਂ, ਪਾਰਟੀ ਦੀਆਂ ਕਰਤੂਤਾਂ ਮਾੜੀਆਂ ਨੇ, ਹੁਣ ਕੀ ਕਰੇ ਵਿਚਾਰਾ ਉਹ। ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਗੱਲ ਹੋ ਗਈ। ਉਹ ਤਾਂ ਆਪਦੀਆਂ ਮੌਜਾਂ ਕਰੀ ਜਾਂਦੇ ਆ ਪਾਰਟੀ ਵਾਲੇ, ਤਾਂ ਫਸਾਤਾ ਉਹਨੂੰ, ਪਰ ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਮੈਂ ਤਾਂ ਕਿਸਾਨਾਂ ਦੇ ਮੁੱਦਿਆਂ ਤੇ ਵੀ ਰਾਤ ਦੇ 2-2 ਵਜੇ ਤੱਕ ਬਹਿੰਦਾ ਰਿਹਾ ਕਿ ਜੇ ਨਿਬੜ ਜੇ। ਮੈਂ ਇਹਨਾਂ ਨੂੰ ਵੀ ਕਹਿਣਾ, ਸੈਂਟਰ ਨੂੰ ਹਰ ਰੋਜ਼ 130 ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਇਸ ਮਹੀਨੇ, 130 ਲੱਖ ਮੀਟ੍ਰਿਕ ਟਨ ਦੇਸ਼ ਵਾਸਤੇ, 220 ਲੱਖ ਮੀਟ੍ਰਿਕ ਟਨ ਚੌਲ ਦੇਵਾਂਗੇ ਅਕਤੂਬਰ 'ਚ। ਤੇ ਮੈਂ ਕਿਹਾ ਜਦੋਂ ਚੌਲ ਤੇ ਕਣਕ ਲੈ ਕੇ ਜਾਣੀ ਹੁੰਦੀ ਉਹ ਤਾਂ ਸਿੱਧੇ ਲੈ ਜਾਂਦੇ ਹੋ, ਤੇ ਜਦੋਂ ਉਹ ਕਹਿੰਦੇ ਨੇ ਚੌਲ ਤੇ ਕਣਕ ਉਗਾਉਣ ਵਾਲੇ ਵੀ ਭਾਅ ਦੀ ਥੋੜ੍ਹੀ ਜਿਹੀ ਗੱਲ ਕਰ ਲਈ, ਥੋੜ੍ਹਾ ਜਿਹਾ ਵਧਾ ਦੋਗੇ, ਉਦੋਂ ਤੁਸੀਂ ਬਾਰਡਰ ਲਾ ਦਿੰਦੇ ਹੋ ਹਰਿਆਣੇ ਤੇ, ਤਾਰਾਂ ਲਾ ਦਿੰਦੇ ਹੋ, ਗੋਲੀਆਂ ਚਲਾਉਂਦੇ ਹੋ ਸਿੱਧੀਆਂ।
ਉਦੋਂ ਤੁਸੀਂ ਅੱਥਰੂ ਗੈਸ ਦੇ ਗੋਲੇ ਛੱਡਦੇ ਹੋ। ਕੀ ਗੱਲ, ਗੱਲ ਕਿਉਂ ਨਹੀਂ ਕਰ ਸਕਦੇ ਉਹਨਾਂ ਨਾਲ? ਦਿੱਲੀ ਆਉਣਗੇ ਉਹ, ਹੁਣ ਮੈਂ ਲਾਹੌਰ ਭੇਜਾਂ ਉਹਨਾਂ ਨੂੰ? ਕਹਿੰਦੇ ਭਗਵੰਤ ਮਾਨ ਭੜਕਾਉਂਦਾ। ਮੈਂ ਕਿਉਂ ਭੜਕਾਉਂਗਾ ਬਈ ਕਿਸੇ ਨੂੰ? ਮੇਰਾ ਤਾਂ ਅੰਨਦਾਤਾ ਖੁਸ਼ ਰਵੇ, ਮੇਰਾ ਮੁਲਾਜ਼ਮ ਖੁਸ਼ ਰਵੇ, ਦੁਕਾਨਦਾਰ ਖੁਸ਼ ਰਵੇ, ਵਪਾਰੀ ਖੁਸ਼ ਰਵੇ। ਮੈਂ ਕੀ ਲੈਣਾ ਭੜਕਾ ਕੇ ਕਿਸੇ ਨੂੰ? ਅਸੀਂ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ। ਉਹ ਜੇ ਕਿਸਾਨਾਂ ਦੀ ਜੇਬ 'ਚ ਪੈਸਾ ਹੋਊਗਾ ਤਾਂ ਬਾਘੇ ਪੁਰਾਣੇ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ, ਨਹੀਂ ਬਾਜ਼ਾਰ ਸੁੰਨੇ ਹੋ ਜਾਂਦੇ ਨੇ। ਇੱਥੇ ਬਾਜ਼ਾਰਾਂ 'ਚ ਰੌਣਕ ਆਊਗੀ ਤਾਂ ਗਾਹਾਂ ਵਾਲਾ ਵਪਾਰ ਵਧੂਗਾ। ਇਹ ਸਾਈਕਲ ਹੈ, ਇਹ ਸਰਕਲ ਹੈ।